ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Virinderpal Singh ਚੁਰਾਨਵੇਂ ਸਤਾਰਾਂ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅਠਾਰ੍ਹਵੀਂ ਸਦੀ ਦਾ ਸਮਾਂ ਸਿੱਖ ਮਿਸਲਾਂ ਦਾ ਸਮਾਂ ਸੀ। ਸਰਦਾਰ ਬਘੇਲ ਸਿੰਘ ਜੀ ਕਰੋੜ ਸਿੰਘੀਆ ਮਿਸਲ ਦੇ ਬਹੁਤ ਹੀ ਸੂਝਵਾਨ, ਦੂਰ ਅੰਦੇਸ਼ ਤੇ ਬਹਾਦਰ ਜਰਨੈਲ ਹੋਏ ਹਨ, ਜਿਨ੍ਹਾਂ ਨੇ ਅਠਾਰ੍ਹਵੀਂ ਸਦੀ ਵਿੱਚ ਵੱਡੇ ਘੱਲੂਘਾਰੇ ਉਪਰੰਤ ਆਪਣੀ ਮਿਸਲ ਦੀ ਸ਼ਕਤੀ ਨਾਲ ਪਹਿਲਾਂ ਦੁਆਬੇ ਵਿੱਚ ਤੇ ਫੇਰ ਸਤਲੁਜ ਤੋਂ ਪਾਰਲੇ ਇਲਾਕੇ ਵਿੱਚ ਜਿੱਤ ਪ੍ਰਾਪਤ ਕਰਕੇ ਜਮੁਨਾ ਦਰਿਆ ਤੱਕ ਸਿੱਖਾਂ ਦੀ ਸ਼ਕਤੀ ਦੀਆਂ ਧੂਮਾਂ ਪਾਈਆਂ। ਜਰਨੈਲ ਬਘੇਲ ਸਿੰਘ ਨੇ ਅਠਾਰ੍ਹਵੀਂ ਸਦੀ ਦੇ ਨੌਵੇਂ ਦਹਾਕੇ ਵਿੱਚ ਚਾਰ ਵਾਰ ਦਿੱਲੀ 'ਤੇ ਹਮਲਾ ਕੀਤਾ ਤੇ ਇੱਕ ਵਾਰ ਸਤਾਰਾਂ ਸੌ ਤਰਾਸੀ ਵਿੱਚ ਸ਼ਾਹ ਆਲਮ ਦੂਜੇ ਦੇ ਰਾਜ ਸਮੇਂ ਲਾਲ ਕਿਲ੍ਹੇ 'ਤੇ ਕਬਜ਼ਾ ਕਰ ਲਿਆ। ਕਈ ਮਹੀਨੇ ਲਾਲ ਕਿਲ੍ਹੇ ਅੰਦਰ ਦਰਬਾਰ ਹਾਲ ਵਿੱਚ ਦਰਬਾਰ ਲਾਇਆ ਅਤੇ ਲਾਲ ਕਿਲ੍ਹੇ 'ਤੇ ਖਾਲਸੇ ਦਾ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਸਤਾਰਾਂ ਸੌ ਪੈਂਹਠ ਤੋਂ ਸਤਾਰਾਂ ਸੌ ਸਤਾਸੀ ਤੱਕ ਬਾਈ ਸਾਲਾਂ ਵਿੱਚ ਸਿੱਖ ਮਿਸਲਾਂ ਨੇ ਦਿੱਲੀ 'ਤੇ ਪੰਦਰਾਂ ਹਮਲੇ ਕੀਤੇ। ਉਦੋਂ ਇਹ ਅਖਾਣ ਪ੍ਰਚਲਿਤ ਹੋ ਗਿਆ ਸੀ, "ਜੇਹੀ ਬਿੱਲੀ ਮਾਰੀ, ਤੇਹੀ ਦਿੱਲੀ ਮਾਰੀ।" ਨੌਂ ਜੂਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਲਈ ਘੋਰ ਅੱਤਿਆਚਾਰਾਂ ਵਾਲਾ ਸਮਾਂ ਸੀ। ਮੁਗਲ ਰਾਜ ਸਿੱਖਾਂ ਨੂੰ ਪੂਰੀ ਤਰ੍ਹਾਂ ਨਸ਼ਟ ਕਰਨਾ ਚਾਹੁੰਦਾ ਸੀ। ਸਿੱਖ ਸ਼ਹਿਰਾਂ ਪਿੰਡਾਂ ਨੂੰ ਛੱਡ ਕੇ ਪਹਾੜਾਂ ਅਤੇ ਮਾਰੂਥਲਾਂ ਵਿੱਚ ਰਹਿਣ ਲਈ ਮਜਬੂਰ ਹੋ ਗਏ। ਇਸ ਸਮੇਂ ਸਿੰਘਾਂ ਸਿੰਘਣੀਆਂ ਨੇ ਸੀਸ ਦਿੱਤੇ, ਬੰਦ-ਬੰਦ ਕਟਵਾਏ, ਆਰਿਆਂ ਨਾਲ ਚੀਰੇ ਗਏ, ਚਰਖੀਆਂ ਉੱਪਰ ਚੜ੍ਹਾਏ ਗਏ ਅਤੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਿਆ। ਇਹ ਘੋਰ ਸਮਾਂ ਕਈ ਦਹਾਕੇ ਚੱਲਿਆ। ਇਸ ਸਮੇਂ ਛੋਟਾ ਘੱਲੂਘਾਰਾ ਅਤੇ ਵੱਡਾ ਘੱਲੂਘਾਰਾ ਵਾਪਰੇ, ਜਿਨ੍ਹਾਂ ਵਿੱਚ ਅੱਧੀ ਸਿੱਖ ਕੌਮ ਖ਼ਤਮ ਹੋ ਗਈ। ਜ਼ਕਰੀਆ ਖਾਨ, ਅਦੀਨਾ ਬੇਗ, ਸਲਾਬਤ ਖਾਨ, ਮੀਰ ਮੰਨੂ ਅਤੇ ਲਖਪਤ ਰਾਏ ਦੇ ਜ਼ੁਲਮ ਹੋਏ। ਦਰਬਾਰ ਸਾਹਿਬ ਢਹਿ ਢੇਰੀ ਕੀਤਾ ਗਿਆ। ਨਾਦਰ ਦੇ ਹਮਲੇ ਹੋਏ। ਪੰਜਾਬ ਨੇ ਏਸ਼ੀਆ ਦੇ ਸਭ ਤੋਂ ਵੱਡੇ ਧਾੜਵੀ ਅਤੇ ਨਾਪਾਕ ਲੁਟੇਰੇ ਅਬਦਾਲੀ ਦੇ ਦਸ ਹਮਲਿਆਂ ਦਾ ਕਰੋਪ ਹੰਢਾਇਆ। ਸਿੱਖਾਂ ਦੀ ਹੋਂਦ ਨੂੰ ਕਾਇਮ ਰੱਖਣ ਲਈ ਕੁਰਬਾਨੀਆਂ, ਸੰਘਰਸ਼ ਅਤੇ ਕੌਮ ਨੂੰ ਸੰਗਠਿਤ ਕਰਨ ਦੀ ਲੋੜ ਸੀ। ਕੌਮ ਵਿੱਚ ਬਦਲਾ ਲੈਣ ਦਾ ਬਹੁਤ ਰੋਹ ਸੀ। ਉਸ ਸਮੇਂ ਸਿੱਖ ਛੋਟੇ-ਛੋਟੇ ਜਥਿਆਂ ਵਿੱਚ ਵੰਡੇ ਹੋਏ ਸਨ। ਨਵਾਬ ਕਪੂਰ ਸਿੰਘ ਜੀ ਦੀਆਂ ਲਗਾਤਾਰ ਕੋਸ਼ਿਸ਼ਾਂ ਤੋਂ ਬਾਅਦ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਨੂੰ ਦਲ ਖਾਲਸਾ ਹੋਂਦ ਵਿੱਚ ਆਇਆ ਅਤੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਨੂੰ ਦਲ ਖਾਲਸਾ ਦਾ ਮੁਖੀ ਥਾਪਿਆ ਗਿਆ। ਉਹ ਇਸ ਵਿਖੜੇ ਸਮੇਂ ਵਿੱਚ ਮਹਾਨ ਨਾਇਕ ਹੋ ਕੇ ਉੱਭਰੇ। ਉਹਨਾਂ ਨੇ ਬਹਾਦਰੀ, ਨਿਡਰਤਾ, ਅਡੋਲਤਾ ਅਤੇ ਸਿਦਕ ਦਾ ਇਤਿਹਾਸ ਰਚਿਆ। ਇਸ ਘੋਰ ਸਮੇਂ ਵਿੱਚ ਕੌਮ ਨੂੰ ਸੁਚੱਜੀ ਅਗਵਾਈ ਦਿੱਤੀ। ਜਿੱਥੇ ਸਿੱਖ ਮੁਗਲਾਂ ਦੇ ਜ਼ੁਲਮ ਸਹਾਰਦੇ ਰਹੇ, ਉੱਥੇ ਨਾਲ ਹੀ ਸੰਗਠਿਤ ਹੁੰਦੇ ਰਹੇ ਅਤੇ ਬਹਾਦਰੀ ਦੇ ਜੌਹਰ ਵੀ ਦਿਖਾਉਂਦੇ ਰਹੇ। ਸਤਨ ਸੰਨ ਸਤਾਰਾਂ ਸੌ ਇਕਾਹਠ ਵਿੱਚ ਅਤੇ ਦੁਬਾਰਾ ਸਤਾਰਾਂ ਸੌ ਚੌਂਹਠ ਵਿੱਚ ਲਾਹੌਰ ਉੱਤੇ ਕਬਜ਼ਾ ਕੀਤਾ।
ਅਤੇ ਸਿੰਘਾਂ ਨੇ ਦੁਬਾਰਾ ਖਾਲਸਾਈ ਸਿੱਕਾ ਚਲਾਇਆ। ਸਤਾਰਾਂ ਸੌ ਚੌਂਹਠ ਵਿੱਚ ਦੁਬਾਰਾ ਸਰਹੰਦ ਫ਼ਤਿਹ ਕੀਤਾ। ਸਤਾਰਾਂ ਸੌ ਉਨਾਸੀ ਵਿੱਚ ਦਿੱਲੀ ਦੀ ਸ਼ਾਹੀ ਫ਼ੌਜ ਪਟਿਆਲੇ ਉੱਤੇ ਕਬਜ਼ਾ ਕਰਨ ਲਈ ਨਿਕਲੀ। ਸ਼ਾਹੀ ਫ਼ੌਜ ਨੇ ਜਿੱਤਣ ਦੀ ਥਾਂ ਸਿੰਘਾਂ ਨੂੰ ਸੱਤ ਲੱਖ ਰੁਪਏ ਨਜ਼ਰਾਨਾ ਦੇ ਕੇ ਖਹਿੜਾ ਛੁਡਾਇਆ। ਜਿੱਥੇ ਸਿੱਖ ਮਿਸਲਾਂ ਨੇ ਉੱਤਰ ਵਿੱਚ ਕਾਂਗੜਾ, ਦੱਖਣ ਵਿੱਚ ਮੁਲਤਾਨ, ਪੱਛਮ ਵਿੱਚ ਅਟਕ ਤੱਕ ਹਕੂਮਤ ਸੰਭਾਲ ਲਈ, ਹੁਣ ਉਨ੍ਹਾਂ ਦੀ ਨਜ਼ਰ ਦਿੱਲੀ ਵੱਲ ਸੀ। ਸਿੱਖ ਮਿਸਲਾਂ ਦੇ ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਰਾਏ ਸਿੰਘ ਭੰਗੀ ਅਤੇ ਸਰਦਾਰ ਤਾਰਾ ਸਿੰਘ ਆਦਿ ਨੇ ਦਿੱਲੀ ਦੇ ਚਾਰ-ਚੁਫੇਰੇ ਪੈਰ ਜਮਾਉਣੇ ਸ਼ੁਰੂ ਕਰ ਦਿੱਤੇ। ਸਤਾਰਾਂ ਸੌ ਬਹੱਤਰ ਅਤੇ ਦੁਬਾਰਾ ਸਤਾਰਾਂ ਸੌ ਅਠੱਤਰ ਵਿੱਚ ਸਿੰਘ ਦਿੱਲੀ ਵਿੱਚ ਦਾਖ਼ਲ ਹੋ ਗਏ। ਸਤਾਰਾਂ ਸੌ ਅਠੱਤਰ ਵਿੱਚ ਮੁਗ਼ਲਾਂ ਅਤੇ ਸਿੰਘਾਂ ਵਿਚਕਾਰ ਯੁੱਧ ਵੀ ਹੋਇਆ, ਜਿਸ ਵਿੱਚ ਮੁਗ਼ਲ ਹਾਰ ਗਏ। ਕੁਝ ਹੀ ਸਾਲਾਂ ਵਿੱਚ ਸਿੰਘਾਂ ਨੇ ਦਿੱਲੀ ਦੇ ਨਾਲ ਲੱਗਦੇ ਕਈ ਸ਼ਹਿਰਾਂ ਉੱਪਰ ਕਬਜ਼ਾ ਕਰ ਲਿਆ। ਫਰਵਰੀ ਸਤਾਰਾਂ ਸੌ ਤਰਾਸੀ ਨੂੰ ਪੰਥ ਦੇ ਦੋ ਮਹਾਨ ਜਰਨੈਲਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਬਘੇਲ ਸਿੰਘ ਦੀ ਕਮਾਨ ਹੇਠ ਸਿੰਘਾਂ ਨੇ ਦਿੱਲੀ ਫ਼ਤਿਹ ਕਰਨ ਲਈ ਚਾਲੇ ਪਾਏ। ਸਿੰਘ ਰਸਤੇ ਵਿੱਚ ਜਿੱਤਾਂ ਪ੍ਰਾਪਤ ਕਰਦੇ ਅੱਠ ਮਾਰਚ ਨੂੰ ਜਮਨਾ ਦਰਿਆ ਦੇ ਬਰਾੜੀ ਘਾਟ ਉੱਤੇ ਪਹੁੰਚੇ। ਇਹ ਘਾਟ ਦਿੱਲੀ ਤੋਂ ਸੋਲਾਂ ਕਿਲੋਮੀਟਰ ਉੱਤਰ ਵੱਲ ਹੈ। ਸਿੰਘਾਂ ਦੀ ਫ਼ੌਜ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸੇ ਦੀ ਕਮਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕੋਲ ਸੀ ਅਤੇ ਦੂਜੇ ਹਿੱਸੇ ਦੀ ਕਮਾਨ ਸਰਦਾਰ ਬਘੇਲ ਸਿੰਘ ਕੋਲ ਸੀ, ਜਿਸ ਵਿੱਚ ਤੀਹ ਹਜ਼ਾਰ ਸੈਨਿਕ ਸਨ। ਜਿੱਥੇ ਇਸ ਟੁਕੜੀ ਨੇ ਛਾਉਣੀ ਪਾਈ, ਉਸ ਨੂੰ ਤੀਸ ਹਜ਼ਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅੱਜ-ਕੱਲ੍ਹ ਉੱਥੇ ਦਿੱਲੀ ਹਾਈ ਕੋਰਟ ਸਥਿਤ ਹੈ। ਉਸੇ ਦਿਨ ਸਿੰਘਾਂ ਨੇ ਮਲਕਾ ਗੰਜ, ਸਬਜ਼ੀ ਮੰਡੀ ਅਤੇ ਮੁਗ਼ਲਪੁਰਾ ਜਿੱਤ ਲਿਆ। ਮੁਗ਼ਲ ਸੈਨਾ ਦੇ ਸ਼ਾਹਜ਼ਾਦਾ ਮਿਰਜ਼ਾ ਸ਼ਿਕੋਹ ਨੇ ਕਿਲ੍ਹਾ ਮਹਿਤਾਬਪੁਰ ਕੋਲ ਸਿੰਘਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਿਹਾ। ਨੌਂ ਮਾਰਚ ਨੂੰ ਸਿੰਘਾਂ ਨੇ ਅਜਮੇਰੀ ਗੇਟ ਉੱਤੇ ਕਬਜ਼ਾ ਕਰ ਲਿਆ। ਸ਼ਹਿਰ ਵਿੱਚ ਮਾਤਮ ਦਾ ਮਾਹੌਲ ਸੀ। ਹਕੂਮਤ ਵੱਲੋਂ ਲੋਕਾਂ ਨੂੰ ਕਿਲ੍ਹੇ ਵਿੱਚ ਸ਼ਰਨ ਲੈਣ ਲਈ ਕਿਹਾ ਜਾ ਰਿਹਾ ਸੀ। ਕਿਲ੍ਹੇ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਅਤੇ ਸੁਰੱਖਿਆ ਲਈ ਸੈਨਿਕ ਟੁਕੜੀਆਂ ਤੈਨਾਤ ਕਰ ਦਿੱਤੀਆਂ ਗਈਆਂ। ਕਿਲ੍ਹੇ ਵਿੱਚ ਦਾਖ਼ਲ ਹੋਣਾ ਲਗਭਗ ਅਸੰਭਵ ਸੀ। ਸਿੰਘਾਂ ਨੂੰ ਅਚਾਨਕ ਦਿੱਲੀ ਦੇ ਨੇੜੇ ਰਹਿੰਦਾ ਇੱਕ ਰਾਜ ਮਿਸਤਰੀ ਮਿਲ ਗਿਆ। ਉਸ ਨੇ ਦੱਸਿਆ ਕਿ ਕਿਲ੍ਹੇ ਦੀ ਅੰਦਰਲੀ ਦੀਵਾਰ ਇੱਕ ਖ਼ਾਸ ਥਾਂ 'ਤੇ ਗਿਰ ਚੁੱਕੀ ਹੈ, ਸਿਰਫ਼ ਬਾਹਰਲੀ ਦੀਵਾਰ ਹੀ ਹੈ। ਉਸ ਨੇ ਸਿੰਘਾਂ ਨੂੰ ਉਹ ਜਗ੍ਹਾ ਦਿਖਾ ਦਿੱਤੀ। ਸਿੰਘਾਂ ਨੇ ਲੱਕੜੀ ਦੇ ਸ਼ਤੀਰਾਂ ਨਾਲ ਉਸ ਥਾਂ ਮੋਰੀ ਭਾਵ ਮਘੋਰਾ ਕਰ ਲਿਆ ਅਤੇ ਕਿਲ੍ਹੇ ਵਿੱਚ ਦਾਖ਼ਲ ਹੋ ਗਏ। ਇਸ ਥਾਂ ਨੂੰ ਮੋਰੀ ਗੇਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਸਿੰਘ ਲਾਲ ਕਿਲ੍ਹੇ ਵਿੱਚ ਦਾਖ਼ਲ ਹੋ ਗਏ। ਸ਼ਹਿਨਸ਼ਾਹ ਆਲਮ ਦੂਜਾ ਅਤੇ ਉਸ ਦੇ ਦਰਬਾਰੀ ਗੁਪਤ ਥਾਵਾਂ ਵਿੱਚ ਲੁਕ ਗਏ। ਸਰਦਾਰ ਬਘੇਲ ਸਿੰਘ ਜੀ ਨੇ ਲਾਲ ਕਿਲ੍ਹੇ ਉੱਪਰ ਕੇਸਰੀ ਨਿਸ਼ਾਨ ਲਹਿਰਾਇਆ। ਦੀਵਾਨ-ਏ-ਖਾਸ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਤਖ਼ਤ ਉੱਤੇ ਬਿਠਾਇਆ ਗਿਆ ਅਤੇ ਉਹਨਾਂ ਉੱਪਰ ਮੋਰ ਦੇ ਪੰਖ ਲਹਿਰਾਏ ਗਏ। ਪਰੰਤੂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਤਖ਼ਤ ਉੱਪਰ ਆਪਣਾ ਹੱਕ ਜਤਾਇਆ, ਕਿਉਂਕਿ ਉਹ ਇਸ ਖੇਤਰ ਵਿੱਚ ਤੇਗਾਂ ਮਾਰਦੇ ਰਹੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਸੇ ਵੇਲੇ ਤਖ਼ਤ ਛੱਡ ਦਿੱਤਾ ਅਤੇ ਕਿਹਾ, "ਮਿਸਲ ਵੰਡ ਅਬ ਕਬਹੂੰ ਨਾ ਪਾਵੋ, ਰਲ ਮਿਲ ਕਰ ਤੁਮ ਪੰਥ ਬਚਾਵੋ।" ਸਭ ਹਾਲਾਤ ਨੂੰ ਦੇਖਦੇ ਹੋਏ ਬਾਦਸ਼ਾਹ ਸ਼ਾਹ ਆਲਮ ਨੇ ਸਿੰਘਾਂ ਨਾਲ ਸੰਧੀ ਕਰਨਾ ਠੀਕ ਸਮਝਿਆ। ਬਾਦਸ਼ਾਹ ਨੇ ਸਿੰਘਾਂ ਦੀ ਹਿਤੈਸ਼ੀ ਬੇਗਮ ਸਮਰੂ ਨੂੰ ਵਿੱਚ ਪਾ ਕੇ ਸੰਧੀ ਕੀਤੀ। ਸੰਧੀ ਅਨੁਸਾਰ ਬਾਦਸ਼ਾਹ ਨੇ ਸਿੰਘਾਂ ਨੂੰ ਤਿੰਨ ਲੱਖ ਰੁਪਏ ਨਜ਼ਰਾਨਾ ਅਦਾ ਕੀਤਾ ਅਤੇ ਜਿੱਥੇ-ਜਿੱਥੇ ਗੁਰੂ ਸਾਹਿਬਾਨ ਨੇ ਚਰਨ ਪਾਏ ਸਨ, ਉੱਥੇ ਗੁਰਦੁਆਰੇ ਉਸਾਰਨ ਦੀ ਖੁੱਲ੍ਹ ਦਿੱਤੀ। ਜਿਸ ਸਮੇਂ ਸਿੱਖਾਂ ਨੇ ਦਿੱਲੀ 'ਤੇ ਹਮਲਾ ਕੀਤਾ ਸੀ, ਉਸ ਵੇਲੇ ਖਾਲਸੇ ਨੇ ਬੜੇ ਉੱਚ ਇਖਲਾਕ ਦਾ ਪ੍ਰਗਟਾਵਾ ਕਰਦਿਆਂ ਸਰਦਾਰ ਬਘੇਲ ਸਿੰਘ ਜੀ ਦੇ ਆਦੇਸ਼ ਅਨੁਸਾਰ ਨਾ ਕਿਸੇ ਬੇਦੋਸ਼ੇ ਨੂੰ ਮੌਤ ਦੇ ਘਾਟ ਉਤਾਰਿਆ, ਨਾ ਸ਼ਾਹੀ ਘਰਾਣੇ ਦੀਆਂ ਔਰਤਾਂ ਦੀ ਬੇਪਤੀ ਕੀਤੀ, ਕਿਸੇ ਨੂੰ ਵੀ ਗੁਪਤ ਖ਼ਜ਼ਾਨੇ ਦਾ ਪਤਾ ਦੱਸਣ ਲਈ ਤੰਗ ਨਹੀਂ ਕੀਤਾ। ਉਹਨਾਂ ਨੇ ਕਦੇ ਵੀ ਕਿਸੇ ਇਸਤਰੀ ਨੂੰ ਹੱਥ ਨਹੀਂ ਪਾਇਆ। ਜਿੱਥੇ ਸਿੱਖਾਂ 'ਤੇ ਕੋਈ ਨਿਗਰਾਨੀ ਵੀ ਨਹੀਂ ਸੀ, ਸਿੱਖਾਂ ਨੇ ਉੱਥੇ ਵੀ ਕਿਸੇ ਇਸਤਰੀ ਵੱਲ ਉਂਗਲੀ ਨਹੀਂ ਉਠਾਈ। ਲਾਲ ਕਿਲ੍ਹੇ ਦੇ ਵਾਸੀਆਂ ਨੇ ਪਹਿਲੀ ਵਾਰ ਅਜਿਹੇ ਹਮਲਾਵਰ ਦੇਖੇ ਸਨ, ਜਿਨ੍ਹਾਂ ਨੇ ਕਿਸੇ ਵਿਅਕਤੀ ਨੂੰ ਵੀ ਅਪਮਾਨਿਤ ਨਾ ਕੀਤਾ। ਮਿਸਲਾਂ ਦੇ ਅੰਦਰੂਨੀ ਹਾਲਾਤ ਕਾਰਨ ਅਤੇ ਦਿੱਲੀ ਦੇ ਸ਼ਹਿਨਸ਼ਾਹ ਨਾਲ ਹੋਏ ਇੱਕ ਸਮਝੌਤੇ ਮਗਰੋਂ ਸਾਰੀ ਖਾਲਸਾ ਵਹੀਰ ਦਿੱਲੀ ਛੱਡ ਕੇ ਪੰਜਾਬ ਚਲੀ ਗਈ। ਜਾਂਦੇ ਸਮੇਂ ਤਖ਼ਤ-ਏ-ਤੌਸ ਦਾ ਇੱਕ ਪੱਥਰ ਉਖਾੜ ਕੇ ਦਿੱਲੀ ਫ਼ਤਿਹ ਦੀ ਯਾਦਗਾਰ ਵਜੋਂ ਨਾਲ ਲੈ ਗਏ। ਇਹ ਇਤਿਹਾਸਕ ਪੱਥਰ ਅੱਜ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਦੁੱਖ ਭੰਜਨੀ ਬੇਰੀ ਦੇ ਨਜ਼ਦੀਕ ਪਰਕਰਮਾ ਵਿੱਚ ਖੱਬੇ ਹੱਥ ਉੱਚੀ ਜਗ੍ਹਾ 'ਤੇ ਰੱਖਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।